ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਹਰਸਿਮਰਤ ਕੌਰ ਨੇ ਲੋਕਾਂ ਨੂੰ ਦਿੱਤੀ ਵੱਡੀ ਧਮਕੀ ਤੇ ਕੰਗਣਾ ਰਣਾਵਤ ਨੂੰ ਮੰਗਣੀ ਪੈ ਗਈ ਮਾਫੀ। ਆਖਰ ਸਾਰਾ ਮਾਮਲਾ ਕੀ ਹੈ, ਇਸ ਦੇ ਬਾਰੇ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਣੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਆ, ਜਿਵੇਂ ਕਿ Harsimrat Kaur Badal ਔਰ ਦੂਜੇ ਪਾਸੇ ਕੰਗਣਾ ਰਣੌਤ ਨੂੰ ਲੈ ਕੇ ਵੀ ਇੱਕ ਬਹੁਤ ਵੱਡੀ ਖਬਰ ਅੱਜ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ ਪੰਜਾਬ ਦੇ ਲੋਕਾਂ ਨੂੰ Harsimrat Kaur Badal ਨੇ ਸ਼ਰੇਆਮ ਤੇ ਖੁੱਲ੍ਹੇਆਮ ਧਮਕੀ ਦੇ ਦਿੱਤੀ ਹੈ। ਦੋਵੇਂ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਕਿਉਂਕਿ ਪੰਜਾਬ ਭਰ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਉੱਠਿਆ ਸੀ ਜਿਹਦੇ ਤੇ ਕੰਗਣਾ ਰਣੌਤ ਨੇ ਇੱਕ ਬਿਆਨ ਦੇ ਦਿੱਤਾ ਸੀ, ਪਰ ਕੱਲ ਕੋਰਟ ਦੇ ਵਿੱਚ ਉਹਨਾਂ ਨੇ ਮੁਆਫੀ ਤਾਂ ਮੰਗੀ ਹੈ, ਪਰ ਉਹਨਾਂ ਨੂੰ ਕੋਈ ਵੀ ਰਾਹਤ ਨਹੀਂ ਮਿਲੀ। ਕਿਉਂ ਨਹੀਂ ਮਿਲੀ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਔਰ ਦੂਜੇ ਪਾਸੇ Harsimrat Kaur Badal ਨੇ ਇੱਕ ਨਵਾਂ ਵਿਵਾਦ ਛੇੜ ਦਿੱਤਾ ਹੈ, ਜਿਹਦੇ ਤੇ Harsimrat Kaur Badal ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਸਿੱਧੇ ਤੌਰ ਤੇ ਧਮਕੀ ਪਹਿਲਾਂ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਦਿੰਦੇ ਨੇ ਔਰ ਪੰਜਾਬ ਦੇ ਲੋਕਾਂ ਦੀ ਹਿੰਸਾ ਕਰਾਉਣ ਦੀ ਗੱਲ ਕਹਿੰਦੇ ਨੇ, ਪਰ ਦੂਜੇ ਪਾਸੇ ਲੱਗਦਾ ਜਿਵੇਂ ਇਹਨਾਂ ਦੇ ਦਿਨ ਪੁੱਠੇ ਚੱਲ ਪਏ ਨੇ। ਹੁਣ ਉਹਨਾਂ ਨੇ ਪੰਜਾਬ ਦੇ ਹੀ ਲੋਕਾਂ ਨੂੰ ਸਿੱਧੇ ਤੌਰ ਤੇ ਧਮਕੀ ਦਿੱਤੀ ਹੈ। ਆਖਰ ਉਹਨਾਂ ਨੇ ਧਮਕੀ ਕਿਉਂ ਦਿੱਤੀ ਹੈ? ਦਰਅਸਲ ਦੇ ਵਿੱਚ ਸੱਤਾ ਦੀ ਹੋੜ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਪਤਨੀ Harsimrat Kaur Badal ਨੇ ਸਿੱਧੇ ਰੂਪ ਦੇ ਵਿੱਚ ਇਹ ਕਹਿ ਦਿੱਤਾ ਕਿ ਜੇਕਰ ਅਕਾਲੀ ਦਲ ਨੂੰ ਵੋਟਾਂ ਨਾ ਪਾਈਆਂ ਤਾਂ ਪੰਜਾਬ ਦੇ ਵਿੱਚ ਉਹ ਬਰਬਾਦੀ ਕਰ ਦਿਆਂਗੇ ਕਿ ਪੰਜਾਬ ਭਰ ਦੇ ਲੋਕਾਂ ਨੂੰ ਇਸ ਗੱਲ ਦੀ ਭਿਣਕ ਨਹੀਂ ਹੈਗੀ ਤੇ ਨਾ ਹੀ ਤੁਸੀਂ ਇਸ ਗੱਲ ਦਾ ਅੰਦਾਜ਼ਾ ਲਾ ਸਕਦੇ ਹੋ। ਇਹ ਗੱਲ Harsimrat Kaur Badal ਨੇ ਆਪਣੀ ਜ਼ੁਬਾਨ ਦੇ ਵਿੱਚੋਂ ਕਿਹਾ ਔਰ ਮੈਂ ਤੁਹਾਨੂੰ ਉਹਦਾ ਇੱਕ ਬਿਆਨ ਸੁਣਾਉਣ ਜਾ ਰਿਹਾ, ਕਿਉਂਕਿ ਸਾਡੇ ਪੰਜਾਬ ਦੇ ਅੰਦਰ ਅਕਾਲੀ ਦਲ ਨੇ ਬਹੁਤ ਸਾਰਾ ਹੀ ਭ੍ਰਿਸ਼ਟਾਚਾਰੀ ਤਾਂ ਕੀਤੀ ਹੈ, ਪਰ ਪੰਜਾਬ ਦੇ ਲੋਕਾਂ ਨੂੰ ਵਰਗਲਾ ਕੇ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਪਿੱਛੇ ਲਾ ਲਾਂਗੇ, ਪਰ ਨਹੀਂ, ਕਿਉਂਕਿ Harsimrat Kaur Badal ਨੇ ਧਮਕੀ ਦਿੱਤੀ ਹੈ ਪੰਜਾਬ ਦੇ ਲੋਕਾਂ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ। ਪਹਿਲਾਂ ਸੁਖਬੀਰ ਬਾਦਲ ਧਮਕੀ ਦਿੰਦੇ ਨੇ, ਬਾਅਦ ਦੇ ਵਿੱਚ ਬੀਬਾ Harsimrat Kaur Badal ਵੀ ਮੂਹਰੇ ਆ ਜਾਂਦੇ ਨੇ। ਪਰ ਇਹਦੇ ਵਿੱਚ ਕਹਿੰਦੇ ਜੀ ਹੁਣ ਪੰਜਾਬ ਦੀ ਸਰਕਾਰ ਬੜੀ ਤਿਆਰੀ ਦੇ ਵਿੱਚ ਹੈ ਕਿ Harsimrat Kaur Badal ਨੂੰ ਬਿਕਰਮ ਸਿੰਘ ਮਜੀਠੀਆ ਦੀ ਤਰ੍ਹਾਂ ਗ੍ਰਿਫਤਾਰ ਕਰਕੇ ਜੇਲ੍ਹ ਪਹੁੰਚਾਇਆ ਜਾਵੇ। ਪਹਿਲਾਂ ਮੈਂ ਤੁਹਾਨੂੰ Harsimrat Kaur Badal ਦਾ ਬਿਆਨ ਸੁਣਾਉਂਗਾ, ਉਸ ਤੋਂ ਬਾਅਦ ਕੰਗਣਾ ਰਣੌਤ ਔਰ ਸੁਖਬੀਰ ਸਿੰਘ ਬਾਦਲ ਡੀਆਈਜੀ ਦੇ ਨਾਲ ਕਿਵੇਂ ਮਿਲੇ ਨੇ ਉਹ ਖਬਰ ਵੀ ਸਾਂਝੀ ਕਰਾਂਗੇ, ਸੁਣੋ।
ਗਿਆਰਾਂ ਤਰੀਕ ਨੂੰ ਇਹ ਸਰਕਾਰ ਦਾ ਤੁਹਾਡੇ ਕੋਲ ਜਗਾਉਣ ਦਾ, ਇਹਨਾਂ ਨੂੰ ਮੂੰਹ 'ਚ ਚਪੇੜ ਮਾਰਨ ਦਾ ਇੱਕ ਮੌਕਾ ਹੁੰਦਾ ਹੈ। ਦਸ ਤੇ ਮਾਰ ਦੋ, ਸਾਲ ਭਰ 'ਚ ਸੁਧਰ ਜੂਗਾ, ਨਹੀਂ ਤਾਂ ਜੋ ਹਰ ਸਾਲ ਚਾਰ ਸਾਲ 'ਚ ਹੋਇਆ, ਇਹਨਾਂ ਨੇ ਅਖੀਰਲੇ ਸਾਲ ਤੇ ਪੂਰੇ ਵੱਟ ਕਰ ਦੇਣੇ।
ਜੇ ਤੁਸੀਂ ਗਿਆਰਾਂ ਤਰੀਕ ਨੂੰ ਤੱਕੜੀ ਨੂੰ ਕਾਮਯਾਬ ਨਹੀਂ ਕੀਤਾ ਤੇ ਫਿਰ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਜਿਹੜਾ ਚਾਰ ਸਾਲ 'ਚ ਹੋਇਆ, ਉਸ ਤੋਂ ਵੱਡਾ ਹੀ ਅਗਲੇ ਸਾਲ 'ਚ।
ਤਾਂ ਸੁਣ ਲਿਆ ਪੰਜਾਬ ਵਾਲੇ, ਹਰਸਿਮਰਤ ਕੌਰ ਬੀਬਾ ਕਹਿੰਦੀ ਹੈ, ਕਹਿੰਦੀ ਜੇਕਰ ਤੱਕੜੀ ਨੂੰ ਕਾਮਯਾਬ ਨਾ ਕੀਤਾ, ਕਹਿੰਦੀ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਰਾਜ ਦੇ ਵਿੱਚ ਨਹੀਂ ਹੋਇਆ, ਉਹ ਨੁਕਸਾਨ ਅਸੀਂ ਕਰਾਂਗੇ। ਕੱਲ ਸੁਖਬੀਰ ਸਿੰਘ ਬਾਦਲ ਦਾ ਬਿਆਨ ਸੁਣਾਇਆ ਸੀ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਦੇ ਲੋਕਾਂ ਦੀ ਪੰਜਾਬ ਦੀ ਪੁਲਿਸ ਦੇ ਨਾਲ ਹਿੰਸਾ ਕਰਾਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੇ ਵੀ ਇੱਕ ਐਸਾ ਬਿਆਨ ਦਾਗ ਦਿੱਤਾ ਸੀ ਸੋਸ਼ਲ ਮੀਡੀਆ ਦੇ ਉੱਤੇ, ਕਹਿੰਦਾ ਇੱਕ ਪਾਸੇ ਪੰਜਾਬ ਦੇ ਲੋਕ, ਇੱਕ ਪਾਸੇ ਪੰਜਾਬ ਦੀ ਪੁਲਿਸ, ਤੇ ਹਿੰਸਾ ਕਰਵਾਵਾਂਗੇ ਤੇ ਦੋਸ਼ ਲੱਗਣਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ। ਪਰ ਇਹਨਾਂ ਦਾ ਕੋਈ ਵੀ ਜਿਹੜਾ ਇਹ ਚੱਕਰਵਿਊ ਰਚਦੇ ਨੇ, ਕੋਈ ਵੀ ਕੰਮ ਨਹੀਂ ਆਉਂਦਾ। ਪਹਿਲਾਂ ਦੇਖੋ ਮੁੱਖ ਮੰਤਰੀ ਨੂੰ ਕਹਿੰਦੇ ਇਹਦੀ ਨੀਲੀ ਵੀਡੀਓ ਆ ਗਈ ਹੈ ਜੀ, ਇਹਦੀ ਫਲਾਨੀ ਆ ਗਈ ਹੈ ਜੀ, ਯਾਨੀ ਭਗਵੰਤ ਮਾਨ ਨੂੰ ਡੇਗਣ ਦਾ ਕੰਮ ਚਾਰੇ ਪਾਸਿਆਂ ਤੋਂ ਅਕਾਲੀ ਦਲ ਕਰ ਰਿਹਾ ਸੀ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦੀ ਭੰਡੀ ਹੁੰਦੀ ਜਾ ਰਹੀ ਹੈ। ਹੁਣ ਪੰਜਾਬ ਦੇ ਲੋਕਾਂ ਨੂੰ ਇੱਥੇ ਹੀ ਸਮਝ ਲੈਣਾ ਚਾਹੀਦਾ ਕਿ ਜਿਹੜਾ ਅਕਾਲੀ ਦਲ ਸ਼ਰੇਆਮ ਧਮਕੀਆਂ ਦੇ ਰਿਹਾ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਲੋਕਾਂ ਨੂੰ, ਕਹਿੰਦੀ ਜੇਕਰ ਤੱਕੜੀ ਤੇ ਮੋਹਰ ਨਾ ਲਾਈ, ਕਾਮਯਾਬ ਨਾ ਕੀਤਾ ਤਾਂ ਪੰਜਾਬ ਦੀ ਬਰਬਾਦੀ ਜਿਹੜੀ ਚਾਰ ਸਾਲ ਦੇ ਵਿੱਚ ਕਹਿੰਦੀ ਹੁਣ ਨਹੀਂ ਹੋਈ, ਉਹ ਅਸੀਂ ਕਰਾਂਗੇ ਫਿਰ। ਇਹ ਬੀਬਾ ਦੇ ਬਿਆਨ ਨੇ। ਤਾਂ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਾਲੀ ਦਲ ਦੇ ਪਿੱਛੇ ਪੈ ਗਏ ਨੇ, ਕਿਉਂਕਿ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਉਹ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਨਹੀਂ ਸਮਝਦੇ, ਇਹ ਸਾਰੇ ਪੰਜਾਬ ਨੂੰ ਪਤਾ ਹੈ। ਪਰ ਭਾਈ ਹੁਣ ਅਕਾਲੀ ਦਲ ਦੇ ਵਿੱਚ ਭਾਜੜਾਂ ਪਾ ਦਿੱਤੀਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਹੁਣ ਬੀਬਾ Harsimrat Kaur Badal ਦੀ ਗ੍ਰਿਫਤਾਰੀ ਹੋ ਸਕਦੀ ਹੈ। ਤਾਂ ਦੂਜੇ ਪਾਸੇ ਆਜੋ ਵੀ ਕੰਗਣਾ ਰਣੌਤ ਨੇ ਕੱਲ ਕੋਰਟ ਦੇ ਵਿੱਚ ਬਠਿੰਡੇ ਬਠਿੰਡੇ ਆ ਕੇ ਉਹਨੇ ਇੱਕ ਮਾਫੀ ਮੰਗੀ ਹੈ। ਉਹਨਾਂ ਨੇ ਕਿਹਾ, ਕਹਿੰਦੇ ਭਾਈ ਸਾਡੇ ਤੋਂ ਗਲਤੀ ਹੋ ਗਈ ਹੈ, ਜਿਹੜੀ ਕਿ ਕਿਸਾਨੀ ਧਰਨੇ ਦੇ ਦੌਰਾਨ ਦਿੱਲੀ ਦੇ ਵਿੱਚ ਬੈਠੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ ਉਹਨੇ ਅਨਾਪ ਸ਼ਨਾਪ ਸ਼ਬਦ ਬੋਲੇ ਸੀ, ਜਦੋਂ ਕਹਿੰਦੀ ਸੀ ਸੌ ਸੌ ਰੁਪਈਆ ਲੈ ਕੇ ਇੱਥੇ ਜਨਾਨੀਆਂ ਆਉਂਦੀਆਂ ਨੇ, ਪਰ ਉਸੇ ਬਿਆਨ ਦੇ ਵਿੱਚ ਕੰਗਣਾ ਰਣੌਤ ਫਸੀ ਸੀ। ਤਾਂ ਹੁਣ ਜਿਹੜੀ ਬੇਬੇ ਨੇ ਉਹਦੇ ਉੱਤੇ ਕੇਸ ਕੀਤਾ ਸੀ, ਉਹਦੇ ਤੋਂ ਵੀ ਮਾਫੀ ਮੰਗੀ ਗਈ ਹੈ, ਕੱਲ ਕੋਰਟ ਦੇ ਵਿੱਚ ਵੀ ਮੰਗੀ ਗਈ ਹੈ, ਪਰ ਨਾ ਤਾਂ ਕੋਰਟ ਬੰਨੀਓ ਰਾਹਤ ਔਰ ਨਾ ਹੀ ਉਹ ਬੇਬੇ ਬੰਨੀਓ ਰਾਹਤ ਮਿਲੀ ਹੈ। ਤਾਂ ਕੰਗਣਾ ਰਣੌਤ ਨੂੰ ਕੱਲ ਹਾਈ ਕੋਰਟ ਬੰਨੀਓ ਰਾਹਤ ਨਹੀਂ ਮਿਲੀ, ਇਸ ਕਰਕੇ ਕੰਗਣਾ ਨੂੰ ਫੇਰ ਤੋਂ ਨੋਟਿਸ ਜਾਰੀ ਹੋਣਗੇ, ਜਿਹਦੇ ਆਧਾਰ ਤੇ ਕੰਗਣਾ ਰਣੌਤ ਬੁਰੇ ਤਰੀਕੇ ਦੇ ਨਾਲ ਕਹਿੰਦੇ ਜੀ ਜੇਲ੍ਹ ਜਾ ਸਕਦੀ ਹੈ, ਕਿਉਂਕਿ ਜੇਲ੍ਹ ਜਾਣਾ ਤੈਅ ਹੈ। ਜਿੰਨੇ ਵੀ ਉਹਨੇ ਬਿਆਨ ਦਿੱਤੇ ਨੇ, ਉਹਨਾਂ ਬਿਆਨਾਂ ਦੇ ਵਿੱਚ ਉਹ ਖੁਦ ਫਸ ਗਈ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਤੇ ਆਜੋ ਵੀ ਸੁਖਬੀਰ ਸਿੰਘ ਬਾਦਲ ਔਰ ਡੀਆਈਜੀ ਭੁੱਲਰ, ਹਰ ਮੀਡੀਆ ਦੇ ਵਿੱਚ ਤੁਸੀਂ ਇਹੀ ਜ਼ਿਕਰ ਸੁਣਦੇ ਆਏ ਹੋ ਕਿ ਡੀਆਈਜੀ ਭੁੱਲਰ ਕੋਲੋਂ ਪੈਸਾ ਤੇ ਸੋਨਾ ਫੜਿਆ ਗਿਆ, ਪਰ ਕਿਸੇ ਨੇ ਇਹ ਗੱਲ ਕਹੀ ਹੈ ਕਿ ਇਹ ਡੀਆਈਜੀ ਭੁੱਲਰ ਇਹਨਾਂ ਬਾਦਲਾਂ ਦਾ ਬਣਾਇਆ ਹੋਇਆ ਚਮਚਾ ਤੇ ਅਫਸਰ ਸੀ, ਜਿਹੜਾ ਉਹਨਾਂ ਦੇ ਨਾਲ ਗੂੜ੍ਹੇ ਰਿਸ਼ਤੇ ਦੇ ਵਿੱਚ ਉਹਨਾਂ ਦੀ ਹੀ ਸਰਕਾਰ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਅੰਜਾਮ ਦਿੰਦਾ ਰਿਹਾ ਲੁੱਟ ਨੂੰ, ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਰਲ ਕੇ ਵੱਡੀ ਤਸਕਰੀ ਇਹਨਾਂ ਨੇ ਪੰਜਾਬ ਭਰ ਦੇ ਵਿੱਚ ਕੀਤੀ ਹੈ। ਤਾਂ ਹੁਣ ਡੀਆਈਜੀ ਭੁੱਲਰ ਹੈ ਜਿਹੜਾ, ਉਹ ਸੁਖਬੀਰ ਬਾਦਲ ਦਾ ਨਜ਼ਦੀਕੀ ਬੰਦਾ ਹੈ। ਇਹਨਾਂ ਨੇ ਕਈ ਪੱਤਰਕਾਰ ਵੀ ਛੱਡੇ ਨੇ ਪੰਜਾਬ ਦੇ ਅੰਦਰ। ਕਹਿੰਦੇ ਜੀ ਮਨਿੰਦਰ ਸਿੱਧੂ ਪੱਤਰਕਾਰ ਦਾ ਪਹਿਲੇ ਨੰਬਰ ਤੇ ਨਾਮ ਆਉਂਦਾ, ਜਿਹੜਾ ਬਾਦਲਾਂ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਹਰ ਵੇਲੇ ਉਹਦੀ ਖਬਰ ਹੁੰਦੀ ਹੈ। ਇਹ ਗੱਲ ਵੀ ਸੋਚਣ ਵਾਲੀ ਹੈ ਕਿ ਭਾਈ ਜਿਹੜੇ ਬਾਦਲਾਂ ਦੇ ਚਮਚੇ ਨੇ, ਇਹ ਪੰਜਾਬ ਵਿਰੋਧੀ ਲੋਕ ਨੇ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਪੱਤਰਕਾਰਾਂ ਵੱਲ ਵੀ ਧਿਆਨ ਦੇਣ ਦੀ ਲੋੜ ਹੈ ਕਿ ਜਿਹੜੇ ਪੰਜਾਬ ਦਾ ਅਕਸ ਵਿਗਾੜਨ ਦੀ ਗੱਲ ਕਰਦੇ ਨੇ ਤੇ ਬਾਦਲਾਂ ਦੇ ਚਮਚਾਗਿਰੀ ਕਰਕੇ ਬਾਦਲਾਂ ਦਾ ਢਿੱਡ ਭਰਦੇ ਨੇ, ਅਨਾਪ ਸ਼ਨਾਪ ਸ਼ਬਦ ਬੋਲ ਕੇ ਮੁੱਖ ਮੰਤਰੀ ਨੂੰ ਕਹਿ ਲਓ ਚਾਹੇ ਸਾਡੀ ਆਮ ਜਨਤਾ ਨੂੰ ਕਹਿ ਲਓ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਬਿਕਰਮ ਸਿੰਘ ਮਜੀਠੀਆ, ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਹੁਤ ਵਾਰੀ ਉਹ ਪ੍ਰਸ਼ਾਸਨ ਤੇ ਸੀਐਮ ਭਗਵੰਤ ਮਾਨ ਨੂੰ ਧਮਕੀ ਲਾ ਚੁੱਕੇ ਹੈਗੇ ਆ। ਇਹ ਢਕੀ ਛੁਪੀ ਨਹੀਂ ਹੈਗੀ, ਹਰ ਕੋਈ ਜਾਣਦਾ ਹੈਗਾ ਵੈ। ਜਦੋਂ ਵੀ ਉਹ ਕਿਤੇ ਜਾਂਦੇ ਹੈਗੇ ਆ, ਸੀਐਮ ਭਗਵੰਤ ਮਾਨ ਨੂੰ ਜ਼ਰੂਰ ਕੋਈ ਨਾ ਕੋਈ ਗੱਲ ਐਸੀ ਕਰਦੇ ਆ ਜਾਂ ਟਿੱਪਣੀ ਕਰਦੇ ਹੈਗੇ ਜਾਂ ਧਮਕੀ ਲਾਉਂਦੇ ਹੈਗੇ ਆ, ਜਿਹੜੀ ਕਿ ਮੌਜੂਦਾ ਸੀਐਮ ਭਗਵੰਤ ਮਾਨ ਨੂੰ ਦੇ ਉਹਨਾਂ ਦੇ ਜਿਹੜੇ ਦੌਰੇ ਹਕੂਮਤ ਹੈ ਉਸ ਦੇ ਲਿਹਾਜ਼ ਨਾਲ ਬਹੁਤ ਹੀ ਗੈਰ ਮੁਨਾਸਿਬ ਹੈ, ਕਿਉਂਕਿ ਉਹ ਮੌਜੂਦਾ ਸੀਐਮ ਹੈਗੇ ਆ ਪੰਜਾਬ ਦੇ ਔਰ ਉਹਨਾਂ ਨੂੰ ਸਿੱਧੇ ਤੌਰ 'ਤੇ ਧਮਕੀਆਂ ਲਾਈਆਂ ਜਾਂਦੀਆਂ ਹੈਗੀਆਂ ਵਾ। ਪਰ ਹੁਣ ਗੱਲ ਇਸ ਤੋਂ ਵੀ ਵੱਧ ਗਈ ਹੈਗੀ ਹੈ। ਹਰਸਿਮਰਤ ਕੌਰ ਨੇ ਲੋਕਾਂ ਨੂੰ ਧਮਕੀ ਦੇ ਦਿੱਤੀ ਹੈਗੀ ਹੈ ਕਿ ਜੇ ਤੱਕੜੀ ਨੂੰ ਨਾ ਜਿਤਾਇਆ, ਤੱਕੜੀ ਦੇ ਉੱਤੇ ਮੋਹਰ ਨਾ ਲਾਈ, ਤੇ ਫਿਰ ਪੰਜਾਬ ਨੂੰ ਅੱਗੇ ਤੋਂ ਵੀ ਜ਼ਿਆਦਾ ਨੁਕਸਾਨ ਪਹੁੰਚੇਗਾ। ਜਿਹੜਾ ਸੀਐਮ ਭਗਵੰਤ ਮਾਨ ਦੇ ਦੌਰ ਵਿੱਚ ਨਹੀਂ ਪਹੁੰਚਿਆ, ਉਹ ਨੁਕਸਾਨ ਹੁਣ ਅਸੀਂ ਪਹੁੰਚਾਵਾਂਗੇ। ਇਹ ਕਹਿਣਾ ਸੀਗਾ ਹਰਸਿਮਰਤ ਕੌਰ ਦਾ। ਤੇ ਦੂਜੇ ਪਾਸੇ ਕੰਗਨਾ ਰਣਾਵਤ ਨੂੰ ਕੀਤੀ ਟਿੱਪਣੀ ਜਿਹੜੀ ਹੈ ਉੱਤੇ ਹੁਣ ਮਾਫੀ ਮੰਗਣੀ ਪੈ ਗਈ ਹੈਗੀ ਹੈ। ਉਹਨੇ ਉਸ ਬੇਬੇ ਕੋਲੋਂ ਵੀ ਮਾਫੀ ਮੰਗੀ ਜਿਹਦੇ ਉੱਤੇ ਟਿੱਪਣੀ ਕੀਤੀ ਸੀਗੀ ਔਰ ਕੋਰਟ ਦੇ ਵਿੱਚ ਵੀ ਮਾਫੀ ਮੰਗੀ, ਲੇਕਿਨ ਕੋਈ ਵੀ ਰਿਲੀਫ ਨਹੀਂ ਮਿਲਿਆ। ਅਗਲੀ ਡੇਟ 'ਤੇ ਕੰਗਨਾ ਰਣਾਵਤ ਨੂੰ ਪਤਾ ਚੱਲੇਗਾ ਕਿ ਫੈਸਲਾ ਕੀ ਹੈਗਾ ਵਾ ਕੋਰਟ ਦਾ। ਬਾਕੀ ਫਿਰ ਤੁਹਾਡਾ ਕੀ ਕਹਿਣਾ ਸੀਗਾ, ਕਮੈਂਟਸ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।